ਫਰੈਂਡ, ਕੀ ਹਾਲ ਚਾਲ ਆ ਫਰੈਂਡ ਤੁਹਾਡੇ? ਤੇ ਅੱਜ ਆਪਾਂ ਦੇਖੋ ਸ਼ਾਮ ਦੀ ਫੇਰ ਤਿਆਰੀ ਕਰ ਲਈ ਜੀ। ਸਵੇਰੇ ਖਾ ਲਓ ਰੋਟੀਆਂ, ਸ਼ਾਮ ਨੂੰ ਖਾ ਲਓ। ਤੇ ਆਪਾਂ ਬਣਾਉਣ ਜਾ ਰਹੇ ਹਾਂ ਆਲੂਆਂ ਦੀ ਦਾਲ ਤੇ ਸ਼ਿਮਲਾ ਮਿਰਚ ਦੀ ਦਾਲ। ਤੇ ਆਹ ਆਪਾਂ ਆਲੂ ਕੱਟ ਲਏ ਆ ਪੰਜ, ਸ਼ਿਮਲਾ ਮਿਰਚ ਆਪਣੀ ਰਾਤ ਦੀ ਕੱਟੀ ਪਈ ਆ। ਤੇ ਤੁਹਾਨੂੰ ਮੈਂ ਦਾਲ ਬਣਾਉਣੀ ਸਿਖਾ ਰਹੀ ਆ, ਰੈਸਪੀ। ਕਿਰਨਾਂ ਦੀ ਰਸੋਈ 'ਚ ਤੁਹਾਡਾ ਸਵਾਗਤ ਹੈ ਜੀ। ਤੇ ਬਸ ਹੁਣ ਆਪਾਂ ਤੁਹਾਨੂੰ ਤੜਕਾ ਤੜਕਾ ਲਾ ਕੇ ਦਾਲ ਬਣਾ ਕੇ ਦਿਖਾਵਾਂਗੇ ਵੀ ਦਾਲ ਬਣਦੀ ਕਿਵੇਂ ਆ। ਇੱਕ ਨੰਬਰ ਦਾਲ ਫਰੈਂਡ। ਤੇ ਅਸੀਂ ਅੱਜ ਬਾਹਰ ਘੁੰਮ ਕੇ ਆਏ ਆ, ਸਾਨੂੰ ਬਹੁਤ ਵਧੀਆ ਲੱਗਿਆ। ਬੜਾ ਮਾਣ ਸਤਿਕਾਰ ਦਿੱਤਾ ਉਹਨਾਂ ਨੇ ਜਿਨ੍ਹਾਂ ਦੇ ਘਰੇ ਅਸੀਂ ਗਏ ਸੀਗੇ।
ਕਰਤਾਰ ਕਲੋਨੀ ਆ, ਕਰਤਾਰ ਕਲੋਨੀ ਜੀ।
ਕਰਤਾਰ ਕਲੋਨੀ 'ਚ ਗਏ ਸੀ ਆਪਾਂ ਜੀ।
ਬਹੁਤ ਵਧੀਆ ਸੀਗੇ ਜੀ।
ਬਹੁਤ ਵਧੀਆ, ਉਹਨਾਂ ਦਾ ਘਰ ਵੀ ਬਹੁਤ ਸੋਹਣਾ ਸੀਗਾ ਤੇ ਆਪ ਵੀ ਬੰਦੇ ਨਾਈਸ ਬੰਦੇ ਸੀ ਬੰਦੇ ਉਹ।
ਤੇ ਅੱਜ ਮੇਰੀ ਮੰਮੀ ਉਹਨਾਂ ਘਰੇ ਤਿੰਨ ਚੁੰਡਾ ਖਾ ਕੇ ਆਈ ਹੈ ਜੀ, ਜਿਹਨੂੰ ਕਹਿੰਦੇ।
ਤਿੰਨ ਚੁੰਡੇ ਖਵਾ ਖਵਾ ਫਰੈਂਡ। ਮੈਨੂੰ ਕਹਿੰਦੇ ਨਾ, ਕਹਿੰਦੇ ਜੇ ਰੱਸੀ ਪਾ ਲਾ ਤੇ ਕਹਿੰਦੇ ਗਲ 'ਚ ਪਾ ਕੇ ਲੈ ਜਾ, ਜਦੋਂ ਭੁੱਖ ਲੱਗੂਗੀ ਰਾਹ 'ਚ ਖਾਈ ਚੱਲੀਂ ਫਰੈਂਡ। ਸਮੋਸੇ ਕੀ ਸੀ ਫਰੈਂਡ, ਬਹੁਤ ਸਵਾਦ ਸੀਗੇ। ਤੇ ਆਹ ਮੇਰੀ ਦਾਲ ਦਿਖਾ ਦੇ ਭਾਈ, ਮੈਂ ਕਾਹਦੀ ਕੱਟੀ ਜਾਂਦੀ।
ਉਹਨਾਂ ਨੂੰ ਦਿਖੀ ਜਾਂਦਾ ਸਾਰਾ ਕੁਝ।
ਹਾਂਜੀ, ਤੇ ਇਹ ਆ ਲਸਣ ਫਰੈਂਡ, ਲਸਣ ਪਾਉਣਾ ਬਹੁਤ ਜ਼ਰੂਰੀ ਆ। ਮੈਂ ਤਾਂ ਭਾਈ ਲਸਣ ਤੋਂ ਬਿਨਾਂ ਮੇਰੇ ਤਾਂ ਦਾਲ ਬਣਦੀ ਨਹੀਂ। ਆਪਾਂ ਤਾਂ ਲਸਣ ਖਾਂਦੇ ਹਾਂ ਜੀ ਵਾਧੂ, ਠੀਕ ਹੈ। ਤੇ ਤਾਂ ਹੀ ਤਾਂ ਮੈਨੂੰ ਠੰਡ ਦੇ ਵਿੱਚ ਫਿਰ ਠੰਡ ਨਹੀਂ ਲੱਗਦੀ ਫਰੈਂਡ। ਤੇ ਦਿਖਾਉਂਦੇ ਆਪਾਂ ਤੁਹਾਨੂੰ, ਫਿਰ ਮਿਲਦੇ ਆ ਰਸੋਈ 'ਚ ਫਰੈਂਡ। ਦੇਖੋ ਜੀ, ਜਿਹੜੀ ਰਾਤ ਵਾਲੀ ਆਪਾਂ ਕੱਟ ਕੇ ਰੱਖੀ ਸੀਗੀ ਸ਼ਿਮਲਾ ਮਿਰਚ ਦੀ ਦਾਲ, ਉਹ ਦਾਲ ਹੁਣ ਬਣ ਰਹੀ ਹੈ ਆਪਣੇ ਘਰ 'ਚ, ਠੀਕ ਹੈ ਜੀ। ਤੇ
ਬੋਤਲ 'ਚ ਤੇਲ।
ਤੇਲ ਫਰੈਂਡ, ਕੀ ਕਰੀਏ ਜੀ, ਗਰੀਬੀ ਦਾ ਬਸ ਤੁਹਾਨੂੰ ਪਤਾ ਹੀ ਹੈ ਜੀ ਫਰੈਂਡ, क्या करें जी, हम तो आपके आसरे हैं जी। ਹਾਂਜੀ, ਤੇ ਆ ਲਿਆ ਆਈਸਕ੍ਰੀਮ ਫਰੈਂਡ ਮੇਰੇ ਘਰ ਵਾਲਾ, ਰਾਤ ਮੇਰੇ ਨਾਲ ਲੜਾਈ ਹੋਈ ਸੀਗੀ ਤੇ ਉਹ ਮੈਨੂੰ ਮਨਾਉਣ ਵਾਸਤੇ ਲਿਆਇਆ ਦੇਖੋ। ਤੇ ਪਰ ਜੀ ਤਾਂ ਨਹੀਂ ਕਰਦਾ ਖਾਣ ਨੂੰ।
ਮੂੰਹ 'ਚ ਪਾਣੀ ਆਈ ਜਾਂਦਾ।
ਨਾ ਹੀ ਉਹਨੂੰ ਬੁਲਾਉਣ ਨੂੰ ਜੀ ਕਰਦਾ। ਬਹੁਤ ਸਵਾਦ ਫਰੈਂਡ।
ਹੁਸਨ ਤੇਰਾ ਤੋਬਾ, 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 ਤੋਬਾ। ਹਾਂ, ਕਰੀਂ, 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 ਕਰੀਂ।
किसे ढूंढता है पागल सवेरे, मैं तो सामने खड़ी हूँ तेरे।
ਪੈ ਲੱਛਣ ਜਿਹੇ ਕੀ ਕਰੀ ਜਾਂਦੇ ਬਈ?
ਆਈਂ ਲੱਛਣ ਕਰਨੇ, ਕੀ ਪਤਾ ਕਦੋਂ ਜਾਨ ਨਿਕਲ ਜਾਣੀ। ਹਾਂ, ਬੋਲ।
ਇਹਨੂੰ ਰੱਖ ਦੇ ਤੂੰ,
ਉਹ ਲੈ ਗਈ ਚੱਕ ਕੇ, ਚੋਰਾਂ ਨੂੰ ਮੋਰ ਪੈ ਗਿਆ, ਜਾ ਮਰ ਜਾ, ਲੈ ਜਾ।
ਕਾਲਾ ਇੱਕ।
ਆ ਦੇਖੋ ਫਰੈਂਡ, ਚੋਰਾਂ ਨੂੰ ਪਈ ਮੋਰ।
ਇੱਕ ਹੀ ਲਾ ਬਈ। ਲੈ ਲੈ ਲੈ। ਹੁਣ ਵੀ ਲਾ ਇੱਕ ਹੀ ਲਾ ਦਿਆ। ਹੂੰ ਬਲੰਦ।
ਸਾਰੀ ਖਾ ਗਈ ਤੇਰੀ ਮੋਟੀ।
ਕਮਰੀਆ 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 ਕਰੇ ਪਾਲੂ ਤੂੰ ਲੋਲੀਪੋਪ ਲਾਗੇਲੂ।
ਹਾਂਜੀ, ਕੱਲ ਅਸੀਂ ਆ ਰਹੇ ਜੀ ਫਿਰ ਨਈਆਂ ਵਾਲੇ।
ਦੱਸੀਦਾ ਨਹੀਂ ਹੁੰਦਾ।
ਓਏ, ਤੇਰੇ ਫਰੈਂਡ ਮਿਲ ਜਾਣਗੇ।
ਹਾਂਜੀ ਫਰੈਂਡ, ਜੇ ਕੋਈ ਗੋਨਿਆਣੇ ਮੰਡੀ ਦਾ ਹੈਗਾ ਆਪਣਾ ਭਾਈ, ਭੈਣ, ਭਰਾ, ਸਹੇਲੀ, ਮਾਂ, ਗੋਨਿਆਣੇ ਮੰਡੀ ਆਪਾਂ ਨੂੰ ਮਿਲ ਸਕਦੇ ਆ। ਆਪਾਂ ਜਾ ਰਹੇ ਆ ਕੱਲ ਨੂੰ ਪ੍ਰਮੋਸ਼ਨ ਕਰਨ ਗੋਨਿਆਣਾ ਮੰਡੀ। ਕਿਸੇ ਡਾਕਟਰ ਨੇ ਬੁਲਾਇਆ ਆਪਾਂ ਨੂੰ ਤੇ ਮੇਰੇ ਆਹ ਚੀਜ਼ ਦਿਖਾਉਣੀ ਆ, ਆਹ ਚੀਜ਼ ਦਰਦ ਕਰਦੇ ਆ, ਆਹ ਚੀਜ਼ ਚੌੜ ਕਰੀ ਜਾਂਦੀ ਆ ਫਰੈਂਡ।
ਪ੍ਰਮੋਸ਼ਨ ਕਰਨ ਜਾ ਰਹੇ ਜੀ।
ਪ੍ਰਮੋਸ਼ਨ ਨਹੀਂ ਜੀ ਕਰਨ ਜਾ ਰਹੇ, ਬਸ ਮਜ਼ਾਕ ਕਰੀ ਜਾ ਰਹੇ ਆ ਫਰੈਂਡ। ਮੇਰੇ ਆਹ ਚੀਜ਼ਾਂ 'ਚ ਦਰਦ ਹੈ, ਆਹ ਵਧਿਆ ਹੋਇਆ ਮੇਰੇ ਆਹ। ਇਹ ਸਾਨੂੰ ਕਿਸੇ ਡਾਕਟਰ ਨੇ ਦੱਸ ਪਾਈ ਹੋਈ ਹੈ ਸਾਨੂੰ, ਕਹਿੰਦੇ ਗੋਨਿਆਣੇ ਮੰਡੀ ਡਾਕਟਰ ਆ ਬਹੁਤ ਵਧੀਆ, ਤੇ ਆਪਾਂ ਉੱਥੇ ਜਾਵਾਂਗੇ ਕੱਲ ਨੂੰ।
ਹਾਂਜੀ, ਨਈਆਂ ਵਾਲੇ ਦੇ ਵਿੱਚੋਂ ਦੀ ਹੋ ਕੇ ਆ ਰਹੇ ਆ। ਕੋਈ ਨਈਆਂ ਵਾਲਾ ਤਾਂ ਹੈਗਾ ਤਾਂ ਰਾਹ ਦੇ ਵਿੱਚ ਰੋਕ ਲਿਓ।
ਤਾਂ ਜਮਾਂ ਹੀ ਐਡਰੈਸ ਦੱਸੀ ਜਾਂਦਾ, ਐ ਨਹੀਂ ਦੱਸੀਦਾ ਹੁੰਦਾ।
ਓਏ
ਆ ਜੀਰਾ ਪਹਿਲਾਂ ਪਾਤਾ ਮੈਂ, ਉਹ ਯਾਰ ਅੱਜ ਤਾਂ ਦਾਲ ਖਰਾਬ ਬਣ ਗਈ ਦਾਲ। ਆ ਦੇ, ਕਿਰਨਾਂ ਤੋਂ ਸਿੱਖ ਲਓ ਦਾਲ ਬਣਾਉਣੀ। ਤੇਲ ਪਾ ਕੇ ਨਾ 10 ਵਾਰੀ ਐਂ ਕਰਨਾ, ਫਿਰ ਵਾਲੀ
ਤੇਲ ਪਾ ਕੇ 10 ਵਾਰੀ ਐਂ ਕਰਨਾ।
ਕੜਾਹੀ 'ਚ ਤੇਲ ਪਾ ਕੇ ਨਾ 10 ਵਾਰੀ ਨੂੰ ਐਂ ਕਰਨਾ। ਕਮਰੀਆ।
ਓਮ ਫਟ ਸਵਾਹਾ।
ਉਹ ਯਾਰ, ਗੈਸ ਘੱਟ ਹੋਇਆ ਪਿਆ ਸੀ, ਮੈਂ ਵੀ ਕਹੀ ਨੇ ਤੇਲ ਕੜਕਾ ਕਿਉਂ ਨਹੀਂ। ਦੋ ਪਾਵਾਂਗੇ ਟਮਾਟਰ ਫਰੈਂਡ। ਦਿਖਾ ਦਿਖਾ, ਟਮਾਟਰ ਕੱਟਣ ਦਾ ਤਰੀਕਾ ਵੀ ਦਿਖਾਣਾ।
ਟਮਾਟਰ ਕੱਟਣ ਦਾ ਤਰੀਕਾ ਦੇਖੋ ਜੀ ਮੇਰੀ ਮਾਂ ਦਾ, ਅੰਗਰੇਜ਼ਾਂ ਵਾਲਾ ਸਿਸਟਮ ਇਹ।
15 ਸਾਲ ਕੁਕਿੰਗ ਕੀਤੀ ਆ, 15 ਸਾਲ। ਬਹੁਤ ਵੱਡੀ ਕੋਠੀ 'ਚ ਲੱਗੀ ਸੀ ਮੈਂ ਕੁਕਿੰਗ ਤੇ 15 ਸਾਲ। ਦੇਖੋ, ਮੇਰੇ ਜੈਸਾ ਕੋਈ ਟਮਾਟਰ ਨਹੀਂ ਕੱਟ ਸਕਦਾ। ਆ ਦੇ।
ਦੇਖੋ, ਜਿਹਨੇ ਕਿਸੇ
ਕੁਕਿੰਗ ਸਿੱਖਣੀ ਆ, ਆਪਾਂ ਕੁਕਿੰਗ ਵੀ ਸਿਖਾਉਂਦੇ ਆ।
ਕੁਕਿੰਗ ਸਿੱਖਣੀ ਹੈ ਤਾਂ ਮੇਰੀ ਮੰਮੀ ਕੁਕਿੰਗ ਵੀ ਕਰ ਲੈਂਦੀ ਹੈ ਜੀ।
ਜੇ ਟਮਾਟਰ ਥੱਲੇ ਡਿੱਗ ਪਏ ਫਰੈਂਡ, ਉਹਨੂੰ ਧੋ ਕੇ ਵਾਪਸ ਪਾਉਣਾ ਸਬਜ਼ੀ 'ਚ।
ਹਾਂ।
ਵੇਸਟ ਨਹੀਂ ਜਾਣ।
ਵੇਸਟ, ਟਮਾਟਰ ਕਿਉਂਕਿ ਬਹੁਤ ਮਹਿੰਗਾ।
ਮਹਿੰਗਾਈ ਬਹੁਤ ਆ। ਜਦੋਂ ਤੜਕਾ ਲਾਤਾ, ਉਦੋਂ ਐਂ ਕਰਨਾ ਤੜਕਾ ਲਾ ਕੇ।
ਐਂ ਕਰਨਾ। ਫੇਰ ਤੁਸੀਂ ਸਬਜ਼ੀ ਦੇਖੋ ਖਾ ਕੇ। ਬਾਹਲੀ ਘੈਂਟ ਫਰੈਂਡ। ਇੱਕ ਕੜਛੀ ਪੂਰੀ ਪਾਉਣੀ ਆ ਉਹਦੀ।
ਨੂਨ ਦੀ ਕਰਛੀ।
ਨੂਨ ਦੀ। ਨਹੀਂ ਫਰੈਂਡ, ਸਵਾਦ ਅਨੁਸਾਰ, ਸੌਰੀ, ਸਵਾਦ ਅਨੁਸਾਰ ਜਿੰਨਾ ਤੁਸੀਂ ਖਾਂਦੇ ਹੋ।
ਉਹ ਧੋ ਲਈ ਮੰਮੀ ਨੇ ਸ਼ਿਮਲਾ ਮਿਰਚ ਦੀ ਦਾਲ।
ਹੁਣ ਅਗਲੇ ਬਲੌਗ ਤੁਹਾਨੂੰ ਦਿਖਾਉਂਦੇ ਆ
ਵੀ ਸਬਜ਼ੀ।
ਹੋਰ। ਹਾਂ ਹਾਂ, ਸਬਜ਼ੀ ਨਹੀਂ ਬਾਈ, ਤੋਰੀ ਮੂੰਹਾਂ ਭਾਂਡੇ ਮਾਂਜਦਾ, ਚੌਲ ਕੱਢੂਗਾ ਕੁੱਕਰ ਚੋਂ, ਚੌਲ ਕੱਢੂਗਾ ਕੁੱਕਰ ਚੋਂ। ਤੇ ਬਸ ਦਿਖਾਉਂਦੇ ਤੁਹਾਨੂੰ ਥੋੜੀ ਦੇਰ ਬਾਅਦ। ਬਾਏ ਫਰੈਂਡ। ਤੋਰੀ ਮੂੰਹਾਂ ਕਹਿੰਦਾ ਮੈਨੂੰ ਸਿਖਾ ਦੇ ਕਿਵੇਂ ਬਣਦੀ ਹੈ ਸਬਜ਼ੀ, ਤੇ ਆਪਾਂ ਇਹਨੂੰ ਸਿਖਾ ਰਹੇ ਹਾਂ। ਦੇਖੋ ਓਏ, ਉਹ ਬਸ ਉਹ ਭਰਾਵਾ, ਬਸ
ਭੁੱਲ ਜਾ ਸੀਗਾ।
ਬਸ। ਹੁਣ ਮੈਂ ਪਾਉਣਾ ਇਹਦੇ ਵਿੱਚ ਨੂਣ ਮਿਰਚ ਨਾ, ਨੂਣ ਮਿਰਚ ਪਾਉਣਾ।
ਹੜ ਜਾ, ਮੈਨੂੰ ਆ ਕਰ।
ਨੂਣ ਤਾਂ ਪਾਇਆ ਪਿਆ। ਤੇ ਫਰੈਂਡ ਆਹ ਲਿਆਈ ਅੱਜ ਮੈਂ, ਦੇਖੋ ਆਹ ਇਹਨੇ ਤੋੜਤਾ ਸੀਗਾ ਬੇਲਣਾ ਮੇਰਾ, 50 ਰੁਪਏ ਦਾ ਬੇਲਣਾ ਆਇਆ ਤੇ ਆਹ ਆਇਆ ਫਰੈਂਡ 100 ਰੁਪਏ ਦਾ ਡੱਬਾ ਲਿਆਈ ਆ। ਮੈਨੂੰ ਵਧੀਆ ਲੱਗਿਆ, ਮੈਂ ਕਿਹਾ ਚੱਲ ਕੋਈ ਅਚਾਰ ਵਗੈਰਾ ਹੀ ਕਦੇ ਪਾਉਣਾ ਪੈ ਜਾਂਦਾ ਹੈਗਾ। ਆ ਫੜ ਤੂੰ,
ਆ ਪਾਤੀ ਸਬਜ਼ੀ।
ਤੂੰ ਤਾਂ ਮੈਨੂੰ ਛਿੱਕਾ ਹੀ ਲਾਤੀਆਂ।
ਲਓ ਜੀ।
ਆ ਕਰਤੀ ਜਾ ਵਾ ਸਬਜ਼ੀ ਬਣਾਤੀ ਆਪਾਂ।
ਸ਼ਿਮਲਾ ਮਿਰਚ ਕੀ ਦਾਲ ਹੈ।
ਹਾਂਜੀ, ਆਹ ਪਾ ਦੀ ਆਪਾਂ ਹਲਦੀ, ਆਹ ਪਾ ਦਿੱਤੀਆਂ ਆਪਾਂ ਮਿਰਚਾਂ ਚਮਚਾ ਭਰ ਕੇ, ਬਸ ਬਹੁਤ ਆ। ਹੁਣ ਇਹ ਬਣ ਜੂਗੀ ਫਰੈਂਡ ਆਪਣੀ ਸਬਜ਼ੀ ਦਾਲ, ਸੌਰੀ ਦਾਲ। ਆਹ ਪਾਤਾ ਆਪਾਂ ਇਹ ਚ ਕੌਲਾ ਭਰ ਕੇ ਪਾਣੀ ਦਾ, ਕਿਉਂਕਿ ਸਾਨੂੰ ਤਰੀ ਵਾਲੀ ਵਧੀਆ ਲੱਗਦੀ ਹੈ, ਅਸੀਂ ਰੋਟੀ ਕੁੱਟ ਕੱਟ ਕੇ ਖਾਂਦੇ ਹੁੰਦੇ ਆ।
ਸ਼ਿਮਲਾ ਮਿਰਚ ਤਰੀ ਵਾਲੀ।
ਹਾਂਜੀ, ਹਲਦੀ ਮੈਂ ਘੱਟ ਹੀ ਪਾਈ ਆ ਫਰੈਂਡ, ਫਿਰ ਪੀਲੀ ਜਿਹੀ ਬਾਹਲੀ ਹੋ ਜਾਂਦੀ ਹੈ। ਹੁੰਦੀ ਕਰਾਰੀ ਹੈ ਨਾ। ਵੈਰੀ ਨਾਈਸ। ਮਾੜਾ ਜਿਹਾ ਨੂਣ ਘੱਟ ਲੱਗਿਆ। ਚੱਕੋ ਫਰੈਂਡ, ਹੁਣ ਸਾਡਾ ਤੋਰੀ ਮੂੰਹ ਮੈਂ ਦਿਖਾਉਂਦਾ ਤੁਹਾਨੂੰ ਆਪਾਂ ਕੀ ਕਰ ਰਹੇ ਹਾਂ। ਹਾਂਜੀ ਫਰੈਂਡ, ਤੇ ਆ ਦੇਖੋ ਹੁਣ ਆਪਣਾ ਬੱਬੂ ਨੇ ਪਾਣੀ ਪੀ ਲਿਆ ਸ਼ੇਰ ਨੇ, ਤੇ ਹੁਣ ਇਹ ਮਾਂਜੂਗਾ ਭਾਂਡੇ। ਤੇ ਆਪਾਂ ਜਿਹੜੇ ਦੁਪਹਿਰੇ ਚੌਲ ਬਣਾਏ ਸੀ ਥੋੜੇ ਜਿਹੇ ਬਚ ਗਏ ਸੀਗੇ, ਤੇ ਭਾਂਡੇ ਮਾਂਜ।
ਨੱਚ ਨੱਚ ਕੇ ਭਾਂਡੇ, ਨੱਚ ਨੱਚ ਕੇ ਭਾਂਡੇ ਮਾਂਜਿਆ ਕਰੋ ਉਸਤਾਦ।
ਹੂੰ ਹੂੰ
ਤੇਰਾ ਤੋਬਾ ਤੋਬਾ।
ਮੈਂ ਆਟਾ ਉਟਾ ਵੀ ਤਿਆਰ ਕਰ ਲਿਆ ਗੁੰਨ ਕੇ, ਤੇ ਆ ਰਾਤ ਵਾਲਾ ਆਟਾ ਸੀ ਉੱਪਰ ਵਾਲਾ, ਇਹ ਹੁਣ ਪਕਾਵਾਂਗੇ। ਇੱਧਰ ਆਪਣੀ ਸਬਜ਼ੀ ਬਣੀ ਜਾਂਦੀ ਹੈ, ਗੈਸ ਆਪਾਂ ਕਰਤਾ ਸਲੋ ਤੇ ਸਬਜ਼ੀ ਬਣ ਜੂਗੀ। ਇਹ ਲੱਗ ਗਿਆ ਭਾਂਡੇ ਮਾਂਜਣ। ਤੋਰੀ ਮੂੰਹ ਆਪਣਾ। ਭਾਂਡੇ ਵਧੀਆ ਮਾਂਜ, ਖੜਕਾ ਨਾ ਕਰ। ਮੇਰੇ ਘਰ ਵਾਲਾ ਗਾ ਬਾਹਰ ਫੋਨ ਤੇ ਗੱਲ ਕਰੀ ਜਾਂਦਾ ਜੀ, ਉਹ ਬਲੌਗ ਚ ਆਉਂਦਾ ਨਹੀਂਗਾ। ਉਹ ਕਹਿੰਦਾ ਮੈਨੂੰ ਨਾ ਬਲੌਗ ਚ ਲਿਆਇਆ ਕਰੋ। ਮੈਂ ਕਿਹਾ ਚੱਲ ਠੀਕ ਆ ਭਾਈ, ਵੈਰੀ ਨਾਈਸ, thank you.
ਉਹ ਖੱਟ ਲੋ, ਖੱਟ ਲੋ।
ਪੁੰਨ ਖੱਟ ਲਾ ਯਾਰੀਆਂ ਲਾ ਲਾ ਨੀ ਬੱਬੂ ਦਾ ਕੋਈ ਵੀ ਨਹੀਂ ਵੇ। ਆ ਨਹੀਂ ਗਾਣਾ ਹੁੰਦਾ। ਮੈਨੂੰ ਚੱਟ ਲਾ ਟੈਂ ਟੈਂ, ਚੱਟ ਲਾ ਚੱਟ ਲਾ ਤਲੀ ਦੇ ਧਰ ਕੇ ਤੇਰਾ ਮੈਂ ਖੰਡ ਬਣ ਗਈ। ਦੇਖੋ ਫਰੈਂਡ, ਸਾਡਾ ਗਰਮੀ 'ਚ ਕੀ ਹਾਲ ਆ ਮਾਂ ਪੁੱਤਾਂ ਦਾ।
ਮੈਂ ਤੈਨੂੰ ਤਲੀ ਵਾਲਾ ਸੀਨ ਕਰਕੇ ਦਿਖਾਊਂਗਾ।
ਸਾਨੂੰ ਚੱਟ ਲਾ। ਆ ਲਿਆਈ ਆ ਫਰੈਂਡ ਮੈਂ ਅੱਜ ਚੈਨੀ। ਸੁਨਿਆਰੇ ਨਾਲ ਆਪਣੇ ਵਿਚਾਰੇ ਨਾਲ ਉਧਾਰ ਸੁਧਾਰ ਚੱਲਦੀ ਆ, ਬਾਈ ਬਹੁਤ ਵਧੀਆ ਸੁਨਿਆਰਾ। ਆਪਾਂ ਆ ਲੈ ਕੇ ਆਈ ਆ ਮੈਂ ਚੈਨੀ ਆਪਦੀ। ਇਹਨੂੰ ਵਿਚਾਰੇ ਨੂੰ ਕੜਾ ਦਵਾਉਣਾ ਮੈਂ ਚਾਂਦੀ ਦਾ।
ਦੰਦੀ ਨਹੀਂ ਬਣਾਉਣੀ।
ਤੇ ਮੈਂ ਕਹਿੰਦੀ ਵੀ ਚੱਲ ਪਹਿਲਾਂ ਤਾਂ ਵਿਆਹ ਕਰ ਦਈਏ ਹਨਾ, ਫਿਰ ਉਹ ਵੇਖਾਂਗੇ।
ਫੇਰ ਵੇਖਾਂਗੇ।
ਕੜਾ ਕੁੜਾ ਇਹਨੂੰ ਬਾਅਦ ਚ, ਕਿਉਂਕਿ ਫਿਰ ਵਿਚੋਲੇ ਨੂੰ ਵੀ ਤਾਂ ਛਾਪ ਪਾਉਣੀ ਪਊਗੀ ਨਾ ਫਰੈਂਡ, ਹਨਾ? ਜੇ ਵਿਚੋਲਾ ਕੋਈ ਰਿਸ਼ਤਾ ਕਰਾਊਗਾ ਤਾਂ ਉਹਨੂੰ ਛਾਪ ਤਾਂ ਪਾਉਣੀ ਪੈਂਦੀ ਆ। ਤੇ ਆਹ ਵੇਖ ਲਓ, ਆਪਾਂ ਰਸੋਈ 'ਚ ਖੜੇ ਆ ਫਰੈਂਡ, ਬਹੁਤ ਬੁਰਾ ਹਾਲ ਆ। ਭਾਂਡਿਆਂ 'ਚ ਨਿਗਾਹ ਵੱਧ ਰੱਖ ਵੇ, ਤੇ ਮੇਰੇ ਆਟੇ 'ਚ ਨਾ ਪਾ ਦੀਂ ਭਰਾਵਾ। ਤੇ ਆਹ ਦੇਖੋ ਫਰੈਂਡ, ਆ ਲਿਆਈ ਆ ਮੈਂ, ਸੋਹਣਾ ਡੱਬਾ ਮੇਰਾ।
ਦਿਖਾ ਤਾਂ ਦਿੱਤਾ ਹੁਣ।
ਖੜ ਜਾ ਵੀ, ਕਮੈਂਟ 'ਚ ਦੱਸੋ ਫਰੈਂਡ, ਮੈਨੂੰ ਬਹੁਤ ਘੈਂਟ ਲੱਗਿਆ, ਮੈਂ ਲੈ ਲਿਆ ਇਹ। ਮੈਨੂੰ ਇਹ ਚੀਜ਼ਾਂ ਖਰੀਦਣ ਦਾ ਬਹੁਤ ਸ਼ੌਂਕ ਆ ਫਰੈਂਡ। 100 ਰੁਪਏ ਦਾ ਆਇਆ ਤੇ 50 ਰੁਪਏ ਦਾ ਵੇਲਣਾ। ਕੈਂਪਰ 'ਚ ਨਾ ਪਾਣੀ ਪੀਤਾ ਤੂੰ ਪਾਗਲਾ, ਤੇ ਦੱਸ ਦਿਆ ਕਰ। ਦੇਖੋ ਦੋਸਤੋ, ਸਾਡਾ ਰਸੋਈ ਦੇ ਵਿੱਚ ਜਨਾਨੀਆਂ ਦਾ, ਆਏ ਓਏ, ਬਹੁਤ ਬੁਰਾ ਹਾਲ ਆ।
ਗਰਮੀ ਬਹੁਤ ਹੈ ਜੀ।
ਜਲਦੀ ਮਾਂਜ ਜਲਦੀ, ਗਰਮੀ ਬਹੁਤ ਆ, ਉਹ ਲੱਛਣ ਨਾ ਕਰ।
ਫਰੈਂਡ, ਮਿਲਦੇ ਆ ਤੁਹਾਨੂੰ ਥੋੜੀ ਦੇਰ ਫਿਰ ਬਾਅਦ ਚ। ਆਪਾਂ ਵੇਖਾਂ ਰੋਟੀ ਬਣਾਉਣੀ ਆ, ਮੈਂ ਰੋਟੀ ਬਣਾਉਂਦੀ ਤੁਹਾਨੂੰ ਦਿਖਾਵਾਂਗੀ ਵੀ ਅੱਜ ਅਸੀਂ ਰੋਟੀ ਵੀ ਗੋਲ ਮੋਲ ਹੀ ਬਣਾਵਾਂਗੇ, ਠੀਕ ਹੈ ਜੀ। ਹਾਂਜੀ ਫਰੈਂਡ, ਰੋਟੀਆਂ ਲਾ ਲਵਾਂ ਆਪਾਂ। ਭਾਂਡੇ ਦੋ ਰਿਮੂ ਨੇ ਮਾਂਜ ਦਿੱਤੇ ਆ, ਬਸ ਆਪਾਂ ਰੋਟੀ ਲਾਉਣੀ ਆ ਥੋੜੀ ਜੀ। ਤੇ ਇਹ ਮੈਨੂੰ ਕਹਿੰਦਾ ਬੱਬੂ ਕਹਿੰਦਾ ਤੂੰ ਵਿੰਗੀਆਂ ਟੇਢੀਆਂ ਰੋਟੀਆਂ ਲਾਉਣੀ ਆ। ਮੈਂ ਕਿਹਾ ਵਿੰਗੀਆਂ ਟੇਢੀਆਂ ਖਾਣ ਨਾਲ ਕਿਹੜਾ ਢਿੱਡ ਵਿੰਗਾ ਹੋਊਗਾ ਨਾ ਵੀ। ਰੋਟੀਆਂ ਦੇਖੋ ਫਰੈਂਡ, ਵਧੀਆ ਰੋਟੀਆਂ। ਇਹਨਾਂ ਨੂੰ ਕੀ ਹੋਇਆ? ਭੁੱਖ ਮਰਨੀ ਚਾਹੀਦੀ ਹੈ ਬੰਦੇ ਦੀ। ਦੇਖੋ ਗੋਲ ਰੋਟੀ ਆ। ਆ ਦੇ, ਫੁੱਲ ਗਈ, ਫੁੱਲ ਗਈ। ਜਾ ਇਹ ਫੁੱਲੀ ਰੋਟੀ ਦਿਖਾਉਣੀ ਸੀਗੀ। ਜੇ ਕਿਸੇ ਨੇ ਰੋਟੀ ਖਾਣੀ ਆ ਬਈ ਆਲੂਆਂ ਦੀ ਦਾਲ ਨਾਲ ਤੇ ਆ ਜਿਓ। Welcome Kirna Bathinda ਦੀ ਰਸੋਈ 'ਚ ਤੁਹਾਡਾ। ਐਗਜ਼ੌਸਟ ਫੈਨ ਪੱਖਾ ਚਲਾਤਾ, ਐਗਜ਼ੌਸਟ ਫੈਨ ਹੈ, ਤੇ ਗਰਮੀ ਫੇਰ ਵੀ ਓਨੀ ਲੱਗੀ ਜਾਂਦੀ ਹੈ। ਕਿੰਨੀਆਂ ਖਾਏਗਾ ਆਲੂ ਹੈ?
3।
ਬਾਅਦ ਚ ਜਦੋਂ ਸਬਜ਼ੀ ਸਵਾਦ ਹੁੰਦੀ ਹੈ, ਬਾਅਦ ਚ ਤਾਂ ਤੂੰ ਲੱਗਿਆ ਹੀ ਰਹਿਣਾ ਹੁੰਦਾ ਖਾਣ। ਮੈਂ ਉੱਥੇ ਥੋੜੀਆਂ ਹੀ ਲਾਉਣੀਆਂ ਉਹ ਜਿਹੇ ਹਿਸਾਬ ਨਾਲ ਹੀ।
ਆਲੂਆਂ ਕੀ ਹੁੰਦਾ?
ਬਾਅਦ ਚ ਜਦੋਂ ਆਲੂਆਂ ਦੀ ਦਾਲ ਸਵਾਦ ਲੱਗਦੀ, ਫਿਰ ਤੂੰ ਹੋਰ ਪਾ ਪਾ ਖਾਈ ਜਾਂਦਾ ਰਹਿਣਾ।
ਦੇਖੋ ਜੀ, ਮੇਰੀ ਮਾਂ ਨੂੰ ਪਸੀਨਾ।
ਕਿਆ ਕरें, ਰੋਟੀ ਨਹੀਂ ਪਕਾਵਾਂਗੇ ਤਾਂ ਫਿਰ ਖਾਣਗੇ ਕੀ, ਹਨਾ? ਇਹ ਤਰਸ ਹੁੰਦਾ। ਕੀ ਕਰਾਂ, ਮੇਰਾ ਦਿਲ ਬਾਹਲਾ ਕਮਜ਼ੋਰ ਆ ਫਰੈਂਡ। ਦਿਲ ਬਹੁਤ ਕਮਜ਼ੋਰ ਆ friend. Okay, bye, love you truck ਭਰ ਕੇ। ਤੁਸੀਂ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਹੋਰ ਵੀ ਕੋਈ ਭੈਣ ਭਾਈਆਂ ਨੂੰ ਹਨਾ ਦਿਖਾਇਆ ਕਰੋ, ਉਹਨਾਂ ਨੂੰ ਵੀ ਕਿਹਾ ਕਰੋ ਵੀ Kiran bathinda ਦਾ ਚੈਨਲ ਵੀ ਸਬਸਕ੍ਰਾਈਬ ਕਰ ਲਓ ਯਾਰ। ਤੁਹਾਡੇ ਨਾ ਸਾਥ ਦੀ ਬਹੁਤ ਜ਼ਰੂਰਤ ਹੈ ਮੈਨੂੰ, ਬਹੁਤ ਜ਼ਿਆਦਾ ਫਰੈਂਡ। ਤੇ ਰੋਟੀ ਫੁੱਲ ਗਈ, ਰੋਟੀ ਦਿਖਾ, ਰੋਟੀ ਫੁੱਲ ਗਈ ਫਰੈਂਡ। ਆ ਦੇਖੋ, ਰੋਟੀ ਫੁੱਲ ਗਈ ਆਪਣੀ। Bye friend.